ਅੰਮ੍ਰਿਤਸਰ ਦੇ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਨੇ ਜਿਹੜੀਆਂ ਉਹਨਾਂ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ, ਪਰੰਤੂ ਹੁਣ ਪੁਲਿਸ ਵੱਲੋਂ ਇਹਨਾਂ ਵਾਰਦਾਤਾਂ ਦੇ ਉੱਤੇ ਨਕੇਲ ਹੈ ਜਿਹੜੀ ਕੱਸੀ ਜਾ ਰਹੀ ਹੈ ਤੇ ਪੁਲਿਸ ਵੱਲੋਂ ਲਗਾਤਾਰ ਨਾਕੇਬੰਦੀਆਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਤੇ ਇਸੇ ਦੌਰਾਨ ਥਾਣਾ ਰਣਜੀਤ ਐਵੀਨਿਊ ਪੁਲਿਸ ਪਾਰਟੀ ਵੱਲੋਂ ਵਹੀਕਲ ਚੋਰੀ ਕਰਨ ਵਾਲੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਅਤੇ ਇਸ ਵਿਅਕਤੀ ਦੇ ਕੋਲੋਂ ਸੱਤ ਚੋਰੀ ਦੀਆਂ ਐਕਟਿਵਾ ਨੇ ਜਿਹੜੀਆਂ ਉਹ ਵੀ ਬਰਾਮਦ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਦੱਸ ਦਈਏ ਕਿ ਇੰਸਪੈਕਟਰ ਰੋਬਿਨ ਹੰਸ ਨੇ ਦੱਸਿਆ ਕਿ ਪੁਲਿਸ ਪਾਰਟੀ ਵੱਲੋਂ ਨੇੜੇ ਵਿਸ਼ਾਲ ਮੈਗਾ ਮਾਰਟ ਬੀ ਬਲਾਕ ਖੇਤਰ ਦੇ ਵਿੱਚ ਨਾਕਾਬੰਦੀ ਹੈ ਜਿਹੜੀ ਕੀਤੀ ਹੋਈ ਸੀ ਤੇ ਵਹੀਕਲਾਂ ਦੀ ਚੈਕਿੰਗ ਹੈ ਜਿਹੜੀ ਕੀਤੀ ਜਾ ਰਹੀ ਸੀ, ਤਾਂ ਚੈਕਿੰਗ ਦੇ ਦੌਰਾਨ ਐਕਟਿਵਾ ਦੇ ਉੱਤੇ ਸਵਾਰ ਇੱਕ ਵਿਅਕਤੀ ਹਰਦੀਪ ਸਿੰਘ ਉਰਫ ਦੀਪੂ ਨੂੰ ਕਾਬੂ ਕੀਤਾ ਗਿਆ, ਜੋ ਕਿ ਇਹ ਐਕਟਿਵਾ ਚੋਰੀ ਦੀ ਸੀ, ਜਿਸ ਦੇ ਉੱਤੇ ਮੁਕੱਦਮਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਦੇ ਵਿੱਚੋਂ ਰਿਮਾਂਡ ਹਾਸਲ ਕਰਕੇ ਹੋਰ ਵੀ ਪੁੱਛਗਿੱਛ ਹੈ ਜਿਹੜੀ ਕੀਤੀ ਜਾਊਗੀ। ਨਾਲ ਹੀ ਉਹਨਾਂ ਨੇ ਦੱਸਿਆ ਕਿ ਪੁੱਛਗਿੱਛ ਕਰਨ ਦੇ ਉੱਤੇ ਇਸ ਦੀ ਨਿਸ਼ਾਨਦੇਹੀ ਦੇ ਉੱਤੇ ਛੇ ਚੋਰੀ ਦੀਆਂ ਹੋਰ ਐਕਟਿਵਾ ਨੇ ਜਿਹੜੀਆਂ ਬਰਾਮਦ ਕੀਤੀਆਂ ਗਈਆਂ ਨੇ ਅਤੇ ਇਸ ਨੇ ਇਹ Activa civil line, Ranjit avenue ਆਦਿ ਖੇਤਰ ਤੋਂ ਚੋਰੀ ਕੀਤੀਆਂ ਸਨ ਅਤੇ ਚੋਰੀ ਦੀਆਂ ਬਰਾਮਦ ਐਕਟਿਵਾ ਨੂੰ ਯੋਗ ਪ੍ਰਣਾਲੀ ਦੇ ਨਾਲ ਅਸਲ ਮਾਲਕਾਂ ਦੇ ਹਵਾਲੇ ਵੀ ਕੀਤਾ ਜਾਊਗਾ।
ਸਪਾਂਸਰ ਕੀ
ਇੱਕ ਜੀ ਸਾਡੇ ਐਫ ਆਈ ਆਰ ਦਰਜ ਹੋਈ ਆ, ਹਰਦੀਪ ਸਿੰਘ ਲੜਕਾ ਆ, ਸਨ of Surjit Singh, Tarn Taran ਦਾ ਰਹਿਣ ਵਾਲਾ, ਜਿਹਨੂੰ ਆਪਾਂ ਇੱਕ ਐਕਟਿਵਾ ਦੇ ਉੱਤੇ ਸਵਾਰ ਫੜਿਆ ਸੀਗਾ ਵਿਸ਼ਾਲ ਮੈਗਾ ਮਾਰਟ ਲਾਗੋਂ। ਜਦੋਂ ਪੁੱਛਗਿੱਛ ਕੀਤੀ ਗਈ ਤੇ ਇਹਦੇ ਕੋਲ ਜਿਹੜੀ ਐਕਟਿਵਾ ਦੇ ਕੋਈ ਪੇਪਰ ਨਹੀਂ ਸੀ, ਫਿਰ ਪਤਾ ਲੱਗਾ ਇਹਨੇ ਚੋਰੀ ਕੀਤੀ ਹੈ। ਫਿਰ ਇਹਨੂੰ ਰਿਮਾਂਡ ਐਫ ਆਈ ਆਰ ਦਰਜ ਕਰਕੇ ਇਹਨੂੰ ਰਿਮਾਂਡ 'ਤੇ ਲਿਆਂਦਾ ਗਿਆ, ਜਿਸ ਦੌਰਾਨ ਇਹਦੇ ਕੋਲ ਟੋਟਲ ਸੱਤ ਐਕਟਿਵਾ ਰਿਕਵਰ ਹੋਈਆਂ ਤੇ ਸਾਨੂੰ ਉਮੀਦ ਆ ਕਿ ਇਹਦੇ ਕੋਲ ਹੋਰ ਵੀ ਐਕਟਿਵਾ ਜਿਹੜੀਆਂ ਹੈਗੀਆਂ ਵਾ ਇਹ ਕੋਲ ਰਿਕਵਰ ਹੋਣਗੀਆਂ।
ਸਰ? ਕਿੱਥੋਂ ਦੀਆਂ ਚੋਰੀ ਕਰਦਾ ਸੀ ਸਰ ਇਹ?
ਇਹ ਜ਼ਿਆਦਾ ਰਣਜੀਤ ਐਵਨਿਊ ਅਤੇ ਸਿਵਲ ਲਾਈਨ ਦੇ ਏਰੀਆ ਦੇ ਵਿੱਚ ਐਕਟਿਵਾ ਇਹਨੇ ਚੋਰੀਆਂ ਕੀਤੀਆਂ ਵਾ ਤੇ ਜਿਹੜੀਆਂ ਵੀ ਐਕਟਿਵਾ ਚੋਰੀਆਂ ਕਰਦਾ ਉੱਥੇ ਤਰਨਤਾਰਨ ਲੈ ਕੇ ਜਾ ਕੇ ਬਿਨਾਂ ਨੰਬਰ ਚੇਂਜ ਕੀਤਿਆਂ ਉੱਥੇ ਸੇਲ ਕਰਦਾ।
ਸਰ, ਕਿੰਨੇ ਦੀ ਇਹ ਵੇਚਦੇ ਸੀ ਉੱਥੇ ਜਾ ਕੇ ਜੀ?
ਇਹ ਰਹਿਣ ਵਾਲਾ
ਇਹ ਅਲੱਗ-ਅਲੱਗ ਕੀਮਤ ਦੀ ਜਿਹੜੀ ਹੈਗੀ ਉੱਥੇ ਆਪਣੇ ਵੇਚਦੇ ਆ ਜਾ ਕੇ। ਪਲੱਸ ਇਹ ਪਤਾ ਕਰਾਂਗੇ ਅੱਗੇ ਇਹਨੇ ਹੋਰ ਵੀ ਕਿੰਨੀਆਂ ਐਕਟਿਵਾ ਜਿਹੜੀਆਂ ਹੈਗੀਆਂ ਇਹਦੇ ਕੋਲ ਹੋਰ, ਉਮੀਦ ਹੈ ਬਰਾਮਦ ਹੋਣਗੀਆਂ ਜੀ।
ਇਹ
ਸਰ, ਪਹਿਲੇ ਪਰਚੇ ਕਿੰਨੇ ਆ ਇਹਦੇ ਜੀ?
ਇਹ 'ਤੇ ਪਹਿਲਾਂ ਕੋਈ ਪਰਚਾ ਨਹੀਂ ਹੈਗਾ ਜੀ, ਪਹਿਲੀ ਵਾਰ ਪਹਿਲਾ ਪਰਚਾ ਹੋਇਆ ਇਹਦੇ ਉੱਤੇ।
ਸਰ
ਇਹ ਰਹਿਣ ਵਾਲਾ ਕਿੱਥੋਂ ਦਾ ਜੀ?
ਇਹ ਤਰਨਤਾਰਨ ਸ਼ਹਿਰ ਦਾ ਰਹਿਣ ਵਾਲਾ ਜੀ,
ਸਰ ਕਿੰਨੀ ਉਮਰ ਹੈ ਜੀ?
ਤੀਹ ਸਾਲ ਉਮਰ ਇਹਦੀ ਹੈ।
ਅਤੇ ਕਿੰਨੇ ਦਿਨ ਦਾ ਰਿਮਾਂਡ ਲਿੱਤਾ ਗਿਆ ਜੀ?
ਇਹ ਤਿੰਨ ਦਿਨਾਂ ਰਿਮਾਂਡ ਸਾਡੇ ਕੋਲ।
ਕੋਈ ਹੋਰ ਰੋਬਿਨ, ਇਹਨਾਂ ਦੇ ਕੋਈ ਹੋਰ ਕੋਈ ਫੜਿਆ ਗਿਆ ਨਾਲ ਇਹਨਾਂ ਦੇ ਨਾਲ ਰਿਲੇਟਡ ਕੋਈ ਜਿਹੜਾ ਇਹਨਾਂ ਦੇ ਨਾਲ ਸਹਿਯੋਗ ਕਰਦਾ ਹੋਵੇ ਚੋਰੀਆਂ ਦੇ?
ਬਿਲਕੁਲ ਜੀ, ਅੱਗੇ ਆਪਾਂ ਲਿਆ ਰਹੇ ਹਾਂ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਵੀ ਬੰਦੇ ਆਉਣਗੇ ਜਿਹੜੇ ਆ ਸੇਲ ਕਰਦਾ ਹੈ, ਉਹ ਸਾਰੇ ਆਪਾਂ ਲਿਆ ਕੇ ਇਹਦੇ ਵਿੱਚ ਸ਼ਾਮਲ ਕਰਾਂਗੇ ਨਾਲ।
ਸਰ, ਲੱਗਦਾ ਹੋਰ ਵੀ
ਕੋਈ ਨਸ਼ੇ ਦਾ ਵੀ ਆਦੀ ਸਰ ਕੋਈ?
ਨਹੀਂ, ਨਸ਼ੇ ਦੇ ਵਾਲੀ ਕੋਈ ਐਸਾ ਸਾਹਮਣੇ ਨਹੀਂ ਆਈ ਕੋਈ ਚੀਜ਼।
ਸਰ, ਲੱਗਦਾ ਕੋਈ ਹੋਰ ਵੱਡੀ ਬਰਾਮਦਗੀ ਹੋ ਸਕਦੀ ਹੈ?
ਆਪਾਂ ਕਰ ਰਹੇ ਇਨਵੈਸਟੀਗੇਸ਼ਨ, ਸਾਨੂੰ ਉਮੀਦ ਹੈ ਕਿ ਇਹਦੇ ਕੋਲ ਹੋਰ ਵੀ ਐਕਟਿਵਾ ਸਾਡੇ ਕੋਲ ਬਰਾਮਦ ਹੋਣ।
ਇਹ ਸਿਰਫ ਐਕਟਿਵਾ 'ਤੇ ਹੀ ਚੱਲਦਾ ਸੀਗਾ ਜਾਂ ਹੋਰ ਵੀ ਵਹੀਕਲ ਵਗੈਰਾ?
ਨਹੀਂ, ਇਹਨਾਂ ਇਹਦੇ ਕੋਲ ਜਿਹੜੀਆਂ ਹੁਣ ਤੱਕ ਜਿਹੜੀਆਂ ਸਾਡੇ ਕੋਲ ਬਰਾਮਦ ਹੈ, ਸੱਤ ਐਕਟਿਵਾ ਆ, ਐਕਟਿਵਾ ਦੀ ਇਹ ਚੋਰੀ ਕਰਦਾ।
ਸਰ, ਐਕਟੀਵਾ ਤੇ ਬਰਾਮਦ ਕਰ ਲਈਆਂ, ਖੋਲ੍ਹਦੇ ਕਿੱਦਾਂ ਸੀ? ਜਿੱਦਾਂ ਸ਼ਟਰ ਲੋਕ ਲੱਗਾ ਹੁੰਦਾ ਏ ਐਕਟੀਵਾ ਨੂੰ, ਅਤੇ ਖੋਲ੍ਹਦੇ ਕਿੱਦਾਂ ਏ?
ਨਹੀਂ, ਇਹਨਾਂ ਕੋਲ ਜਿਹੜੀ ਚਾਬੀ ਹੁੰਦੀ ਹੈ, ਕਈ ਵਾਰੀ ਸ਼ਟਰ।